ਈਨਾਸੀ ਸੰਤੋਸ਼ ਈਸ਼ਰ ਸਿੰਘ ਜੀ ਇਹ ਮਰਚੰਡ ਦੇ ਵਿੱਚ ਰਹੇ ਇਹ ਜਿਹੜੀ ਉਹ ਬੰਦਰਗਾਵਾ ਵਾਲੀ ਹੁੰਦੀ ਨਾ ਉਹਦੇ ਵਿੱਚ ਹਾਂ ਤੋ ਇਸ ਗੱਲ ਕਾਰਨ ਈਸ਼ਰ ਸਿੰਘ ਜੀ ਦੇ 22 ਲੋਕ ਹਾਏ ਰਾਇਕੋਟਲ ਕੇਤੇ ਸਾਨੂੰ ਇਸੇ ਗੱਲ ਕਾਰਨ ਡਾਕਟਰ ਅਮਰ ਸਿੰਘ ਜੀ ਅਹੀ ਵੀ ਚਾਹਨੇ ਆ ਜਿਵੇਂ ਮੋਰਚੇ ਤੇ ਤੁਹਾਨੂੰ ਲਾਇਆ ਉੱਥੇ ਵੀ ਤਗੜੇ ਹੋ ਕੇ ਪਹਿਰਾ ਦੋ ਜਿਸਾ ਈਸ਼ਰ ਸਿੰਘ ਜੀ ਨੇ ਉਖੇ ਦਿੱਤਾ ਸੀ ਹਾਂ ਉਹਨੇ ਗੱਲ ਸਮਝ ਲਓ ਕਿਦਰ ਨੂੰ ਜਾਂਦੀ ਫਿਰਦੀ ਗੱਲ ਥੱਲ ਮੱਠ ਨਾ ਕਰਿਓ ਹਾਂਜੀ ਚੋਰੜ ਚੋਰੜ ਕਿੱਥੇ ਕੇ ਰਾਏਕੋਟ ਅੱਛਾ ਮੈਂ ਐਸੇ ਗੱਲਾਂ ਤੇ ਐਮਪੀ ਸਾਹਿਬ ਨੂੰ ਗੱਲ ਕਹੀ ਹੈ ਬਹੁਤ ਬਹੁਤ ਤੁਹਾਡੇ ਝੁਰੜੋਸੇ ਪਿੰਡ ਤੋਂ ਕਹਿਣ ਦਾ ਮਕਸਦ ਐਮਪੀ ਸਾਹਿਬ ਨੂੰ ਇਹ ਹੀ ਸੀ ਜਿਸ ਤਰ੍ਹਾਂ ਉਹਨਾਂ ਨੇ ਮੋਰਚਾ ਸਾਂਭਿਆ ਸੀ। ਭਾਵੇਂ ਸ਼ਹਾਦਤ ਹੋ ਗਈ ਸੀ ਮੋਰਚਾ ਨਹੀਂ ਸੀ ਛੱਡਿਆ। ਹੁਣ ਦਿੱਲੀ ਵਾਲਾ ਮੋਰਚਾ ਅਮਰ ਸਿੰਘ ਜੀ ਇਸ ਤਰ੍ਹਾਂ ਹੀ ਬੰਨ ਕੇ ਰੱਖਣਾ। ਇਹ ਨਾ ਕਰਿਓ ਤੁਸੀਂ ਉੱਥੇ ਰਹਿ ਜਾਓ ਸ਼ਾਨੂ ਸ਼ਹੀਦ ਇੱਥੇ ਕਰਾ ਦਿਓ। ਇਹ ਤੁਸੀਂ ਆਪੇ ਯਾਦ ਕਰਾਤਾ ਤੇ ਹੁਣ ਇਹ ਵੱਡਾ ਹੋਰ ਤੁਹਾਡੇ ਤੇ ਇਸ ਗੱਲ ਦਾ ਇਹਨਾਂ ਨਾਲੇ ਜਾਲੀਆਂ ਜਿਆ ਨਾਲ ਸਾਨੂੰ ਨਾ ਕਿਤੇ ਇਕੱਠਿਆਂ ਕਰਾ ਦੇ ਇਹ ਰਿਸ਼ਤਾ ਸਾਨੂੰ ਮਜ਼ੂਰ ਨਹੀਂ ਤੇ ਸੈਂਟਰ ਦੀ ਗੱਲ ਲੰਬਾ ਨਹੀਂ ਬਹੁਤਾ ਅੱਜ ਜਾਣਾ ਕਿਉਂਕਿ ਅਜੇ ਆ ਵੇਖ ਲਿਆ 10-15 ਦਿਨ ਬੰਦਾ ਕੀ ਹੈ ਗੱਲਾਂ ਤੇ ਬਹੁਤ ਸਾਰੀਆਂ ਕਹਿਣ ਵਾਲੀਆਂ ਨੇ ਬੈਕ ਨਹੀਂ ਮਾਰਨ ਵਾਲਿਆ ਤਾਂ ਹੀ ਮੈਂ ਉਤਰਿਆ ਵੀ ਅਗਲੇ ਪਾਸਿਓਂ ਸੀ ਪਿਛੋਂ ਦੀ ਨਹੀਂ ਸੀ ਆਇਆ ਸਟੇਜ ਉੱਤੇ ਕਹਿੰਦੇ ਸੀ ਪਿਛੋਂ ਦੀ ਲੋਮ ਹੈ ਨਹੀਂ ਇਹ ਪਿਛੋਂ ਨਹੀਂ ਹੁਣ ਬੈਕ ਨਹੀਂ ਮਾਰਨਾ ਹੁਣ ਅੱਗੇ ਵੀ ਜਾਣਾ ਹੁਣ ਜਿੱਧਰ ਨੂੰ ਮਰਜ਼ੀ ਲੈ ਜਾਓ ਜਮਰੋਦ ਦੇ ਕਿਲੇ ਨੂੰ ਲੈ ਜਾਓ ਭਾਵੇਂ ਆ ਜਿਹੜਾ ਸੀ ਹਾਂ ਸੋ ਇਹ ਇਸ ਗੱਲ ਕਰਨਾ ਉਹ ਪ੍ਰਧਾਨ ਜੀ ਤੁਸੀਂ ਵੀ ਆ ਜਾਓ ਤੁਸੀਂ ਵੀ ਹੁਣ ਅਗਲੇ ਪਾਸੇ ਨੂੰ ਆ ਜਾਓ Subscribe to One India channel and never miss an update